ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਪੰਜਾਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਆ ਗਰੀਬ ਲੋਕੀ, 2 ਦਿਨ ਪਹਿਲੇ ਮੈਂ ਸਰਦੂਲਗੜ੍ਹ ਦੇ ਜਿਹੜੇ ਮਜ਼ਦੂਰ ਸੀਗੇ, ਪੱਲੇਦਾਰ ਯੂਨੀਅਨ ਸਾਰੀ ਆਈ ਸੀਗੀ, ਮਜ਼ਦੂਰ ਸਾਰੇ ਨਾਲ ਆਏ ਸੀਗੇ ਕਿ ਮੰਡੀਆਂ 'ਚ ਕੰਮ ਡਾਇਰੈਕਟ ਲੋਡਿੰਗ ਕਰਕੇ ਇਹਨਾਂ ਵਿਚਾਰਾ ਮਜ਼ਦੂਰਾਂ ਦਾ ਕੰਮਕਾਜ ਬਿਲਕੁਲ ਖਤਮ ਹੋ ਗਿਆ ਹੈ, ਇਹਨਾਂ ਦੀ ਆਮਦਨ ਬਿਲਕੁਲ ਠੱਪ ਹੋ ਗਈ ਹੈਗੀ ਇਸ ਨੀਤੀ ਕਰਕੇ। ਤੇ ਅੱਜ ਮੈਂ ਇੱਥੇ ਪਹੁੰਚੀ ਹਾਂ ਬੁਢਲਾਡੇ 'ਚ, ਤੇ ਆ ਭਿੱਖੀ ਤੋਂ ਵੀ ਸਾਰੇ ਮਜ਼ਦੂਰ ਮੇਰੇ ਕੋਲ ਇਹੀ ਗੁਹਾਰ ਲੈ ਕੇ ਆਏ ਨੇ ਕਿ ਇੱਥੇ ਵੀ ਕਈ ਹਜ਼ਾਰ ਲੋਕਾਂ ਦੇ ਘਰ 'ਚ ਚੁੱਲ੍ਹਾ ਬੰਦ ਹੋ ਗਿਆ ਹੈਗਾ, ਕਿਉਂਕਿ ਇਹ ਮਾੜੀ ਗਰੀਬ ਮਾਰੂ ਨੀਤੀ ਜਿਹੜੀ ਕੇਂਦਰ ਤੇ ਸੂਬੇ ਦੀ ਸਰਕਾਰ ਰਲ ਮਿਲ ਕੇ ਪੰਜਾਬ 'ਚ ਲਾਗੂ ਕਰ ਰਹੇ ਨੇ। ਅੱਜ ਇਹ ਗਰੀਬ ਜਿਹੜੀ ਆਪਣੀ ਮਜ਼ਦੂਰੀ ਕਰਕੇ ਆਪਦਾ ਢਿੱਡ ਭਰਦੇ ਸੀਗੇ, ਅੱਜ ਡਾਇਰੈਕਟ ਲੋਡਿੰਗ ਦੇ ਕਾਰਨ ਇਹਨਾਂ ਦੀ ਰੋਜ਼ੀ ਮਾਰੀ ਗਈ ਹੈ। ਮੈਂ Bhagwant mann ਜੀ ਤੁਹਾਨੂੰ ਬੇਨਤੀ ਕਰਦੀ ਹਾਂ, ਬਹੁਤ ਵੱਡੇ ਇਸ਼ਤਿਹਾਰ ਤੁਸੀਂ ਦਿੰਦੇ ਹੋ ਕਿ ਪਤਾ ਨਹੀਂ ਕਿੰਨੇ ਹਜ਼ਾਰਾਂ ਲੋਕਾਂ ਨੂੰ ਤੁਸੀਂ ਕਹਿੰਦੇ ਹੋ 27,000 ਲੋਕਾਂ ਨੂੰ ਨੌਕਰੀ ਦੇ ਦਿੱਤੀ ਹੈ। ਇਹ ਲੱਖਾਂ ਪਰਿਵਾਰ ਹੈਗੇ ਜਿਨ੍ਹਾਂ ਦੇ ਬੱਚੇ ਭੁੱਖੇ ਸੌਂਦੇ ਨੇ ਕਿਉਂਕਿ ਮਜ਼ਦੂਰੀ ਇਹਨਾਂ ਦੀ ਮਾਰੀ ਗਈ ਹੈ। ਕੀ ਤੁਸੀਂ ਆਪਣੇ ਕੀਮਤੀ ਸਮਾਂ ਤੋਂ ਕੇਜਰੀਵਾਲ ਦੇ ਉੱਥੇ ਜਾ ਕੇ ਧਰਨੇ ਮਾਰਦੇ ਹੋ, ਜਿਹੜੇ ਐਕਸਾਈਜ਼ ਦੇ ਸਕੈਮ 'ਚ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ, ਤੁਹਾਨੂੰ ਉੱਥੇ ਜਾ ਕੇ ਬੈਠਣ ਦਾ ਤਾਂ ਸਮਾਂ ਹੈਗਾ, ਲੇਕਿਨ ਇਹਨਾਂ ਦੇ ਹੱਕ 'ਚ ਜਾ ਕੇ ਆਵਾਜ਼ ਕੇਂਦਰ 'ਚ ਉਠਾਉਣ ਦਾ ਤੁਹਾਨੂੰ ਸਮਾਂ ਨਹੀਂ ਹੈਗਾ। ਉੱਥੇ ਧਰਨੇ ਮਾਰੀ ਜਾ ਰਹੇ ਹੋ। ਕੇਜਰੀਵਾਲ ਜਿਹਨੇ ਚੋਰੀ ਕੀਤੀ ਹੈ, ਉਹਨਾਂ ਦੇ ਮੰਤਰੀ ਜੇਲ੍ਹਾਂ 'ਚ ਬੰਦ ਨੇ ਤੇ ਆ ਵੀ ਜੇਲ੍ਹਾਂ 'ਚ ਜਾਊਗਾ। ਆਹੀ ਸਕੈਮ ਤੁਸੀਂ ਪੰਜਾਬ 'ਚ ਆ ਕੇ ਲੋਕਾਂ ਦੇ ਪੈਸੇ ਖਾਦੇ ਨੇ ਤੇ ਇਹ ਗਰੀਬਾਂ ਦੀ ਤੁਸੀਂ ਮਜ਼ਦੂਰੀ ਮਰਵਾ ਕੇ ਅੱਜ ਇਹਨਾਂ ਨੂੰ ਮਰਵਾਉਣ 'ਚ ਲੱਗੇ ਹੋਏ ਹੋ। ਕੀ ਤੁਸੀਂ ਜਾ ਕੇ ਕੇਂਦਰ 'ਚ ਜਾ ਕੇ ਤੁਸੀਂ ਇਹਨਾਂ ਦਾ ਹੱਕ ਨਹੀਂ ਦਿਲਵਾ ਸਕਦੇ? ਤੇ ਜੇ ਹੱਕ ਨਹੀਂ ਦਿਲਵਾ ਸਕਦੇ, ਫਿਰ ਇਹ ਇਸ਼ਤਿਹਾਰਬਾਜ਼ੀ ਬੰਦ ਕਰੋ ਤੇ ਉਹ ਪੈਸੇ ਇਹਨਾਂ ਦੇ ਅਕਾਊਂਟ 'ਚ ਪਾਓ ਜਿਹੜਾ ਇਹਨਾਂ ਦੀ ਮਜ਼ਦੂਰੀ ਮਾਰੀ ਗਈ ਹੈ। ਨਾ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਮਿਲ ਰਿਹਾ ਹੈ, ਨਾ ਇਹ ਮਜ਼ਦੂਰਾਂ ਦੀ ਆਵਾਜ਼ ਤੁਸੀਂ ਉਠਾ ਸਕ ਰਹੇ ਹੋ। ਅੱਜ ਪੰਜਾਬ 'ਚ ਲੁੱਟਾਂ ਖੋਹਾਂ ਨਹੀਂ ਵਧਣਗੀਆਂ? ਜੇ ਕਿਸੇ ਦੇ ਘਰ 'ਚ ਰੋਟੀ ਖਾਣ ਨੂੰ ਨਹੀਂ ਹੋਊਗੀ ਤਾਂ ਹੋਰ ਕੀ ਹੋਊਗਾ? ਤੇ ਤੁਹਾਨੂੰ ਕੇਜਰੀਵਾਲ ਦੇ ਵਾਸਤੇ ਧਰਨੇ ਮਾਰਨ ਵਾਸਤੇ ਸਾਰਾ ਸਮਾਂ ਹੈ। ਕਦੇ ਇੱਥੇ ਭੱਜ ਗਏ, ਕਦੇ ਉੱਥੇ ਭੱਜ ਗਏ ਤੇ ਪੰਜਾਬ ਨੂੰ ਲਾਵਾਰਿਸ ਛੱਡਿਆ ਹੋਇਆ ਹੈ। ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਗਰੀਬਾਂ ਨੂੰ ਆਪਣੀ ਰੋਜ਼ੀ ਵਾਪਸ ਕਰੋ। ਧੰਨਵਾਦ। ਇਹ ਮੇਰੇ ਸੋਸ਼ਲ ਮੀਡੀਆ।